ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਫਿਰ ਇੱਕੋ ਵੈੜ ਤੁਹਾਨੂੰ ਦਿਖਾਵਾਂਗੇ ਤੇ ਬਿਲਕੁਲ ਜਿਹੜੀ ਗੱਬਣ ਤਿਆਰ ਆ ਤੇ ਕੱਦ ਕਾਠ ਦੀ ਵੀ ਚੰਗੀ ਆ ਤੇ ਥਣ ਭਾਂਡੇ ਦੀ ਵੀ ਬਹੁਤ ਜ਼ਿਆਦਾ ਸਾਫ਼ ਆ। ਤੇ ਆਪਾਂ ਪਹੁੰਚੇ ਆ ਬਾਈ ਸਹਿਜਦੀਪ ਦੇ ਕੋਲ ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ 9781650920।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ, ਕਿਵੇਂ ਇਹ ਪਿਛਲੀ ਵੀਡੀਓ ਦਾ ਫਿਰ?
ਪਿਛਲੀ ਵੀਡੀਓ ਤੇ ਵੀਰ ਜੀ ਮੈਂ ਨਾ ਵੀ 5 ਮਿੰਟ ਲੱਗੇ, ਦੂਜੇ ਫੋਨ ਤੇ ਵੈੜ ਵਿਕੀ ਜੀ।
ਅੱਛਾ ਜੀ।
ਹਾਂਜੀ ਹਾਂਜੀ, ਵੈੜ ਵੀ ਚੰਗੀ ਸੀ ਤੇ ਮੁੱਲ ਵੀ ਤੁਹਾਨੂੰ ਆਪਾਂ ਬਿਲਕੁਲ ਜਾਇਜ਼ ਪਾਇਆ।
ਤੇ ਭਾਅ ਵੀ ਜਾਇਜ਼ ਹਾਂ, ਭਾਅ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ, ਆਹ ਵੈੜ ਦੇ ਫਿਰ ਬਾਰੇ ਦੱਸਿਓ, ਕਿੰਨਵਾਂ ਸੂਆ ਸੂਣਾ ਨੇ?
ਇਹ ਵੀਰ ਜੀ ਪਹਿਲੇ ਸੂਏ ਜੇ ਤੇ ਦਿਨ ਖੜਦੀ ਆ ਦੋ, ਦੋ ਲੈ ਜੇ ਤੇ ਤਿੰਨ ਲੈ, ਤਿੰਨ ਤੋਂ ਵੱਧ ਨਹੀਂ ਖੜ ਸਕਦੀ।
ਅੱਛਾ ਜੀ। ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਤਿੰਨ ਤਿੰਨ ਦਿਨਾਂ ਤੋਂ ਵੱਧ ਨਹੀਂ ਜਾਂਦੀ, 2 ਦਿਨ ਲੈ ਜਾਊਗੀ ਉੱਪਰ ਦੇ।
ਠੀਕ ਹੈ ਜੀ। ਤੇ ਖੋਲੋ ਬਾਈ ਜੀ ਫਿਰ ਇਹਨੂੰ ਖੋਲ ਕੇ ਵਿਖਾਈਏ।
ਹਾਂਜੀ ਹਾਂਜੀ।
ਲਓ ਬਾਈ ਜੀ, ਭਲੂਣ ਆ ਗਈ ਜੇ ਵੱਛੀ ਤੇ ਕੱਦ ਕਾਠ ਦੀ ਵੀ ਚੰਗੀ ਆ ਤੇ ਹੈ ਵੀ ਬਰੀਡ ਦੇ ਵਿੱਚ ਜੇ। ਤੇ 2 ਤੋਂ 3 ਦਿਨ ਲੈ ਜਾਊਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਹਜੇ ਹਵਾਨੇ ਤੇ ਕਾਫੀ ਆ, ਸੂਣ ਤੱਕ ਜਿਹੜਾ ਚੱਡਾ ਚੰਗਾ ਬਣਾ ਲੈਣਾ ਇਹਨੇ। ਤੇ ਥੋੜ੍ਹਾ ਜਿਹਾ ਡੱਕ ਕੇ ਬਾਈ ਤੋਰਿਓ ਉਹਨੂੰ।
ਇੱਕ ਮਿੰਟ, ਥੋੜਾ ਜਿਹਾ ਨਾ ਨਵੇਂ ਥਾਂ ਦਾ ਬਾਹਰ ਨੂੰ ਕਰਦੀ ਜੇ।
ਚਲੋ ਉੱਪਰੇ ਥਾਂ ਆ ਕੇ ਹੋ ਜਾਂਦਾ ਨਾ।
ਹਾਂਜੀ ਹਾਂਜੀ, ਉੱਪਰੇ ਥਾਂ ਦਾ ਨਾ।
ਲਓ ਬਾਈ ਜੀ, ਕਰੋ ਚੈੱਕ, ਤਾਂ ਐਨ ਗੁਲਾਬੀ ਥਣ ਆ ਗਿਆ। ਉਹ ਜੀ ਲਾਗੇ ਤੋਂ ਆਪਾਂ ਜ਼ਰੂਰ ਚੈੱਕ ਕਰਾਉਂਦੇ ਹਾਂ ਤੁਹਾਨੂੰ ਤੇ ਬਾਕੀ ਫੇਸ ਕੁਆਲਿਟੀ ਵੀ ਕਰੋ ਲਾਗੇ ਤੋਂ ਚੈੱਕ, ਬਹੁਤ ਹੀ ਚੰਗੇ ਰਿਕਾਰਡ ਦੀ ਆ ਗਈ ਆ। ਤੇ ਬਾਈ ਦੰਦਾਂ 'ਚ ਅਜੇ?
ਹਾਂਜੀ ਹਾਂਜੀ ਵੀਰ ਜੀ, ਦੰਦਾਂ 'ਚ ਵੱਛੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਦੰਦਾਂ ਦੇ ਵਿੱਚ ਹੀ ਅਜੇ ਵੈੜ ਤੇ ਪਹਿਲਾ ਹੀ ਸੂਆ ਸੂਗੀ ਕਰਮਾਂ ਵਾਲੀ ਤੇ ਚੱਡੇ ਚੁੱਡੇ ਤੋਂ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਨੂੰ ਪੁੱਛਦੇ ਹਾਂ ਕਿੰਨਾ ਕੁ ਦੁੱਧ ਭਰੂਗੀ ਇਹ। ਬਾਈ, ਕੀ ਆਸ ਕਰਦੇ, ਕਿੰਨਾ ਕੱਢੂਗੀ ਦੁੱਧ?
ਦੁੱਧ ਵੀਰ ਜੀ ਉਹਨਾਂ ਸਾਨੂੰ 20 ਬਾਹਰ ਕਿਹਾ ਸੀ, ਪਰ ਆਪਾਂ 20 ਦੀ ਗਾਰੰਟੀ ਦਿੰਦੇ ਜੀ।
ਅੱਛਾ ਜੀ।
ਹਾਂਜੀ ਹਾਂਜੀ, 18 ਤੋਂ 20 ਦੀ ਗਾਰੰਟੀ ਦਿੰਦੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ ਜੀ, ਚੱਡੇ ਦੇ ਕਾਫੀ ਆ ਤੇ ਗੁਲਾਬੀ ਥਣ ਆ ਗਿਆ ਜੀ।
ਹਾਂਜੀ ਹਾਂਜੀ। ਉਹਨਾਂ ਆਪਣੀ ਉਹਨਾਂ ਜਿਹੜੀ ਮਾਂ ਦੇ ਹਿਸਾਬ ਨਾਲ ਦੱਸਿਆ ਸੀ ਸਾਨੂੰ ਵੀ 20 ਬਾਹਰ ਕੱਢੂ, ਪਰ ਆਪਾਂ ਤੁਹਾਨੂੰ 20 ਦੀ ਗਾਰੰਟੀ ਦਿੰਦੇ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਥੁਣ ਵੀ ਗੁਲਾਬੀ ਥਣ ਤੇ ਬਾਈ ਸੀਲੀਆਂ ਸੂਲੀਆਂ ਫਿਰ ਕਿਵੇਂ ਬੈਠਦੀਆਂ?
ਹਾਂਜੀ ਹਾਂਜੀ। ਸੀਲੀਆਂ ਸੂਲੀਆਂ ਮੈਂ ਨਾ ਵੀਰ ਜੀ ਆ ਵੇਖੋ, ਬਹਿ ਜਾਓ ਇੱਦਾਂ ਹੀ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਬੈਠ ਦੇ।
ਹਾਂਜੀ ਹਾਂਜੀ। ਕੋਈ ਵੰਗਾ ਨਹੀਂ, ਕੋਈ ਕੁਛ ਨਹੀਂ।
ਅੱਛਾ ਜੀ।
ਹਾਂਜੀ ਹਾਂਜੀ। ਢਿੱਲਾ ਢੁੱਲਾ ਵੀ ਤੁਸੀਂ ਦੇਖ ਸਕਦੇ, ਚੈੱਕ ਕਰੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੁੱਟ ਫੁੱਟ ਬਾਹਰ ਨੂੰ ਆ ਜਾਊਗੀ।
ਵੱਛੀ ਫੁੱਟ ਬਾਹਰ, ਫੁੱਟ ਗਾਂਹ ਨੂੰ ਜਾਊਗੀ ਤੇ ਫੁੱਟ ਬਾਹਰ ਨੂੰ ਆਊਗੀ ਵੱਛੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ, ਇੱਧਰਲੀ ਸਾਈਡ ਤੋਂ ਵੀ ਆਪਾਂ ਦਿਖਾਉਂਦੇ ਹਾਂ, ਗੁਲਾਬੀ ਥਣ ਵਾਲੀ ਆ ਗਈ ਵੈੜ। ਤੇ ਬਾਈ ਇਹਦੇ ਹਰ ਮੁੱਲ?
ਹਾਂਜੀ, ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਮੁੱਲ ਇਹਦਾ? ਹਾਂਜੀ।
ਮੁੱਲ 65 ਕਰ ਦਈਏ।
ਅੱਛਾ ਜੀ।
ਹਾਂਜੀ।
ਤੇ ਹਾਂ ਨਾ ਫਿਰ?
ਮਾਨਤਾਨ ਕਰ ਦਈਏ।
ਹਾਂਜੀ।
ਮਾਨਤਾਨ ਦੋ ਛੱਡ ਦਾਂਗੇ ਵਿੱਚੋਂ।
ਹੋਰ ਕਰ ਦਈਏ ਮੈਂ ਕਹਿੰਦਾ।
ਹੋਰ ਕਰ ਦਈਏ ਮਾਨਤਾਨ?
ਹਾਂਜੀ।
ਚਲੋ ਯਾਰ ਹੋਰ ਛੱਡ ਦਿੰਦੇ ਹਾਂ।
ਖੁੱਲੇ ਕਰੀਏ, ਖੁੱਲੇ।
ਖੁੱਲੇ ਕਰੀਏ? ਤੁਸੀਂ ਫਿਰ ਦੱਸ ਦਿਓ, ਫਿਰ ਆਪਣੇ ਹਿਸਾਬ ਨਾਲ ਤੁਸੀਂ ਦੱਸ ਦਿਓ।
ਹਾਂਜੀ।
ਮੈਂ ਤਾਂ ਨਾ ਫਿਰ 60 ਦੀ ਕਰ ਦਈਏ।
ਚਲੋ ਅੱਜ ਤੁਹਾਡੀ ਵੀਰ ਜੀ ਮੰਨ ਲੈਂਦੇ, 60 ਦੀ ਦੇ ਦੇਣੇ, ਹੋਰ ਦੱਸੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 60,000 ਦੀ ਤੇ ਦੁੱਧ ਜਿਹੜਾ ਚੰਗਾ ਭਰ ਦੂਗੀ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਚੰਗੀਆਂ ਆ ਗਈਆਂ ਜੇ ਤੇ ਲਾਗੇ ਤੋਂ ਕਰੋ ਚੈੱਕ।
ਹਾਂਜੀ ਹਾਂਜੀ, ਤੁਹਾਨੂੰ ਹੀ ਨਾਰਾਜ਼ ਕਰਨਾ। ਬਾਹਰੋਂ ਵੀ ਤੁਹਾਨੂੰ ਪਤਾ ਵੀ 60 ਸੁੱਟ ਦੀ ਵੱਛੀ ਨਹੀਂ ਮਿਲਦੀ, ਪਰ ਆਪਾਂ ਤੁਹਾਡੀ ਕਹੀ ਨਹੀਂ ਮੋੜਦੇ, 60 ਦੀ ਦੇ ਦਾਂਗੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਵੀ
ਨਹੀਂ, ਨੋਰਮਲ ਚਲੋ ਅੱਗੇ ਵੀ ਆਪਾਂ ਪਾਈ ਦੇ ਤੁਹਾਡੇ ਨੋਰਮਲ ਰੇਟ ਹੁੰਦੇ ਆ ਤੇ ਪਸ਼ੂ ਵੀ ਚੰਗੇ ਹੁੰਦੇ ਆ।
ਰੇਟ ਹੁੰਦੇ, ਤੁਹਾਨੂੰ ਪਤਾ ਵੀ ਆਪਾਂ ਡੰਗਰ ਲਿਆਈਦਾ ਇੱਕ ਤੇ ਲਿਆਈਦਾ ਚੰਗਾ ਜੇ ਬਿਲਕੁਲ, ਤੇ ਰੇਟ ਵੀ ਆਪਣੇ ਨਾਰਮਲ ਹੁੰਦੇ ਜੀ।
ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਬਈ ਚੰਗਾ ਪਸ਼ੂ ਹੋਵੇ ਨਾ ਤੇ ਹਰ ਕੋਈ ਸਿਫਤ ਕਰਦਾ, 10 ਵੀਰ ਭਰਾ ਹੋਰ ਜੁੜਦੇ ਨਾਲ।
ਹਾਂਜੀ ਹਾਂਜੀ, ਹਾਂਜੀ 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 ਹਾਂਜੀ।
ਤੇ ਲਓ ਬਾਈ ਜੀ, ਕਰੋ ਚੈੱਕ, ਓਨੀ ਅੱਗੇ ਨੂੰ ਬਣ ਜਾਣਾ ਇਹਨੇ ਤੇ ਓਨੀ ਪਿੱਛੇ ਨੂੰ ਬਣ ਜਾਣਾ ਜੇ ਸੂਣ ਤੱਕ।
ਦੰਦੇ ਬੱਛੀ ਵੀਰ ਜੀ ਹਜੇ ਦੰਦਾਂ 'ਚ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੰਦਾਂ 'ਚ ਜਾਂ ਜੇ ਬਹਿਣ ਵੀ ਤੇ ਹੋਰ ਕੁਝ
ਹਾਂਜੀ ਹਾਂਜੀ। ਬਾਕੀ ਤੁਸੀਂ ਕੱਦ ਕਾਠ ਚੈੱਕ ਕਰ ਸਕਦੇ ਜੇ ਵੀ ਪੂਰੀ ਵੱਡੀ ਵਹਿੜ ਆ।
ਨਹੀਂ, ਵੱਡੀ ਵੱਡੀ। ਲਓ ਬਾਈ ਜੀ, ਕੱਦ ਕਾਠ ਸੱਜਣੋ ਬਹੁਤ ਹੀ ਚੰਗਾ ਆ ਗਿਆ ਜੀ ਵਹਿੜ ਦਾ ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਊਗੀ।
ਹਾਂਜੀ ਹਾਂਜੀ।
ਤੇ ਕਹਿਣਾ ਬਾਈ ਜੀ ਹੋਰ ਕੁਝ ਫਿਰ?
ਬਸ ਵੀਰ ਜੀ ਆਪਣੀ ਇੱਕੋ ਹੀ ਬੇਨਤੀ ਆ ਹੱਥ ਜੋੜ ਕੇ ਕਿ ਮੇਰਾ ਵੀਰ ਭਰਾ ਕੋਈ ਇੱਥੇ ਆਵੇ, ਤਸੱਲੀ ਕਰਕੇ ਫਿਰ ਖੜੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਹਰ ਵੀਡੀਓ 'ਚ ਆਪਣੀ ਇਹੋ ਬੇਨਤੀ ਹੁੰਦੀ ਆ ਜੇ ਆਪਣਾ ਡੰਗਰ ਕੋਈ ਸੱਜਰ ਸੂਆ ਆਪਾਂ ਲਿਆਉਂਦੇ ਆ, ਆਪਾਂ ਕਹੀਦਾ ਵੀ ਚੋ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਹਾਂਜੀ। ਹਾਂਜੀ। ਨਹੀਂ, ਬਿਲਕੁਲ ਸਿਆਣੀ ਗੱਲ ਆ ਬਾਈ, ਬਹੁਤ ਹੀ ਚੰਗੀ ਗੱਲ ਆ।
ਆਪਾਂ ਇਹਦੀ ਵੀ ਆਨੇ ਆ, ਇਹਦੀ ਵੀ ਆਨੇ ਵੀ ਇੱਥੇ ਆ ਕੇ ਵੇਖ ਕੇ ਚਾਖ ਕੇ ਤੇ ਫਿਰ ਖੜੇ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਬਹੁਤ ਹੀ ਚੰਗੀ ਗੱਲ ਆ ਬਾਈ ਦੀ ਤੇ ਆਪਾਂ ਨੂੰ ਬਹੁਤ ਇਹੋ ਜਿਹੀ ਗੱਲ ਚੰਗੀ ਲੱਗਦੀ ਆ।
ਬਾਕੀ ਆਪਾਂ ਨੂੰ ਪਿੱਛੋਂ ਗਰੰਟੀ ਮਿਲੀ ਤੇ ਆਪਾਂ ਵੀ ਗਾਂਹ ਗਰੰਟੀ ਦੇਵਾਂਗੇ।
ਅੱਛਾ ਜੀ।
ਹਾਂਜੀ ਹਾਂਜੀ, ਕਿਉਂਕਿ ਆਪਾਂ ਪਿੱਛੋਂ ਸਾਰਾ ਡੰਗਰ ਪਰਖ ਕੇ ਤੇ ਫਿਰ ਲਿਆਈਦਾ ਜੀ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਵੀ ਗਰੰਟੀ ਗਰੰਟੀ ਸਾਰੀ ਲੈ ਕੇ ਫਿਰ ਡੰਗਰ ਲਿਆਈਦਾ ਤੇ ਡੰਗਰ ਵੀ ਸਿਰੇ ਤੋਂ ਸਿਰਾ ਲਿਆਈਦਾ।
ਨਹੀਂ, ਬਿਲਕੁਲ ਸਹੀ ਗੱਲ ਆ ਜੀ, ਇਹ 'ਚ ਕੋਈ ਸ਼ੱਕ ਨਹੀਂ ਤੇ ਪਸ਼ੂ ਚੰਗੇ ਹੁੰਦੇ ਆ।
ਹਾਂਜੀ ਹਾਂਜੀ। ਆਪਾਂ ਗਾਂਹ ਵੀ ਗਰੰਟੀ ਦੇਵਾਂਗੇ, ਜਿੰਨੀ ਦੀ ਦੁੱਧ ਦੀ ਗਰੰਟੀ ਮਿਲੀ, ਦੁੱਧ ਦੀ ਵੀ ਗਰੰਟੀ ਗਾਂਹ ਦੇਵਾਂਗੇ।
ਠੀਕ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।